ਪਾਣੀ ਆ ਜਿਹੜਾ ਸਭ ਤੋਂ ਵਡਮੁੱਲੀ ਚੀਜ਼ ਆ, ਸਭ ਤੋਂ ਅਨਮੋਲ ਚੀਜ਼ ਆ, ਕਿਉਂਕਿ ਜੰਗਲ ਏਰੀਆ ਤੁਹਾਨੂੰ ਪਤਾ ਹੀ ਆ ਚਾਰੇ ਪਾਸੇ ਹਨਾ। ਤੇ ਜਿਹੜਾ ਐਮਪੀ ਦਾ ਇਲਾਕਾ ਗਾ, ਮੱਧ ਪ੍ਰਦੇਸ਼ ਦਾ, ਮੈਨੂੰ ਐਂ ਲੱਗਦਾ ਵੀ ਪਾਣੀ ਦੀ ਕੀਮਤ ਇਹ ਲੋਕਾਂ ਨੂੰ ਪੁੱਛ ਕੇ ਦੇਖੋ ਵੀ ਪਾਣੀ ਦੀ ਕੀਮਤ ਕੀ ਹੈਗੀ। ਹੁਣ ਤੁਸੀਂ ਕਹੋਗੇ ਵੀ ਪਾਣੀ ਇਹ ਕਿਹੜਾ ਪੀਂਦੇ ਨਹੀਂ ਹੋਣੇ ਹਨਾ। ਪਾਣੀ ਵੀ ਇਹ ਪਾਣੀ ਤਾਂ ਪੀਂਦੇ ਨੇ ਮਿੱਤਰੋ, ਪਰ ਜਿਹੜੇ ਹਿਸਾਬ ਨਾਲ ਇਹ ਪਾਣੀ ਪੀਂਦੇ ਆ, ਮੈਂ ਕਹਣਾ ਇਹਦੇ ਨਾਲ ਤਾਂ ਮਰਿਆ ਹੀ ਚੰਗਾ ਹਨਾ। ਤੇ ਆਹ ਮੈਂ ਬਾਈ ਨੂੰ ਕਹੂੰਗਾ ਵੀ ਆਹ ਜਿਹੜਾ ਖੂਹ ਹੈਗਾ, ਇਹ ਖੂਹ ਦਿਖਾ ਦਿਓ। ਇਹ ਘੱਟੋ ਘੱਟ ਸੈਂਕੜੇ ਸਾਲ ਪੁਰਾਣਾ ਖੂਹ ਹੈਗਾ। ਇਹਦੇ ਵਿੱਚ ਤੁਸੀਂ ਦੇਖ ਲਓ ਵੀ ਪਾਣੀ ਦੀ ਸਥਿਤੀ ਕਿਵੇਂ ਹੈਗੀ ਹਨਾ। ਇਸੇ ਪਾਣੀ ਨਾਲ ਇਹਨਾਂ ਨੇ ਰੋਟੀ ਪਾਣੀ ਬਣਾਉਣਾ, ਨਹਾਉਣਾ ਧੋਣਾ, ਸਾਰਾ ਕੁਝ ਇਸੇ ਪਾਣੀ ਨਾਲ ਉਹਨਾਂ ਨੇ ਕਰਨਾਗਾ। ਕਿਉਂਕਿ ਆਹ ਦੇਖ ਲਓ ਸਾਰਾ ਕੱਚੀ ਹੈ, ਕਿਉਂਕਿ ਇੱਥੇ ਜਿਹੜੀ ਆਹ ਚੀਜ਼ ਬਣੀ ਹੋਈ ਆ, ਮੈਂ ਬਾਈ ਨੂੰ ਕਹੂੰ ਵੀ ਆਹ ਦਿਖਾ ਦਿਓ ਵੀ ਜਿਹੜੀ ਆਹ ਚੀਜ਼ ਬਣੀ ਆ, ਇੱਥੋਂ ਹੀ ਇਹਨਾਂ ਨੇ ਇਹਦੇ ਵਿੱਚ ਦੀ ਪਾਣੀ ਲਿਆਉਣਾਗਾ। ਕਿਉਂਕਿ ਜਦੋਂ ਪਾਣੀ ਖਿੱਚਣਾਗਾ ਢਿੱਡ ਦਾ ਵੀ ਜ਼ੋਰ ਲੱਗਦਾਗਾ, ਢਿੱਡ ਦਾ ਵੀ ਜ਼ੋਰ ਲੱਗਦਾ। ਤੇ ਉਸ ਤੋਂ ਬਾਅਦ ਇਸੇ ਪਾਣੀ ਦੇ ਨਾਲ ਇਹਨਾਂ ਨੇ ਆਹ ਜਿਹੜੀ ਜ਼ਮੀਨ ਆ ਚਾਰੇ ਪਾਸੇ, ਇਹ ਜ਼ਮੀਨ ਦੇ ਵਿੱਚ ਇਹ ਪਾਣੀ ਨੂੰ ਜਿਹੜਾ ਇਹ ਵਰਤਦੇ ਨੇ, ਕਿਉਂਕਿ ਕੀਮਤ ਇਹਨਾਂ ਨੂੰ ਹੀ ਪਤਾਗਾ ਪਾਣੀ ਦੀ। ਕਿਉਂਕਿ ਆਪਣੇ ਪੰਜਾਬ ਦੇ ਵਿੱਚ ਤਾਂ ਪਾਣੀ ਦੀ ਮੈਨੂੰ ਐਂ ਲੱਗਦਾ ਵੀ ਦੁਰਵਰਤੋਂ ਬਹੁਤ ਜ਼ਿਆਦਾ ਕਰ ਰਹੇ ਨੇ ਲੋਕ, ਕਿਉਂਕਿ ਕਿਉਂਕਿ ਜ਼ਮੀਨਾਂ ਦੇ ਵਿੱਚ ਜਿਹੜਾ ਪਾਣੀ ਆ ਬੇਫਾਲਤੂ ਛੱਡਿਆ ਜਾਂਦਾ। ਮੌਸਮ ਜਿਹੜੀ ਮੌਸਮ ਦੀ ਬਰਸਾਤ ਹੁੰਦੀ ਆ, ਉਹਦੇ ਬਾਅਦ ਉਹਦੀ ਡੀਕ ਨਹੀਂ ਕੀਤੀ ਜਾਂਦੀ, ਪਾਣੀ ਛੱਡੀਦਾ ਵੀ ਸਾਡਾ ਖੇਤ ਭਰ ਜੇ, ਸਾਡਾ ਖੇਤ ਭਰ ਜੇ। ਕਿਉਂਕਿ ਪਿੰਡਾਂ ਦੇ ਵਿੱਚ ਦੇਖਦੇ ਆ ਮੋਟਰਾਂ ਉਹੀ ਲੋਕ ਨਾਲੀਆਂ ਦੇ ਵਿੱਚ ਐਂ ਜਾਂਦਾਗਾ ਪਾਣੀ ਹਨਾ, ਕਿਉਂਕਿ ਪਾਣੀ ਦੀ ਕਦਰ ਬਹੁਤ ਘੱਟ ਕਰਦੇ ਨੇ ਲੋਕ। ਮੈਂ ਇਹੀ ਗੱਲ ਕਹੂੰਗਾ, ਕਿਉਂਕਿ ਇਹ ਖੂਹ ਬਹੁਤ ਪੁਰਾਣਾ ਗਾ। ਤੇ ਮੈਂ ਬਾਈ ਨੂੰ ਕਹੂੰਗਾ ਵੀ ਬਾਈ ਉਹ ਜਿਹੜੀਆਂ ਪੌੜੀਆਂ ਨੇ, ਇੱਧਰ ਆ ਕੇ ਮਾੜੀਆਂ ਜਿਹੀਆਂ ਪੌੜੀਆਂ ਦਿਖਾ ਦਿਓ, ਕਿਉਂਕਿ ਇਹ ਇੱਕ ਤਰ੍ਹਾਂ ਦਾ ਇਹ ਇੱਥੋਂ ਦੇ ਜਿਹੜੇ ਲੋਕ ਨੇ ਉਹ ਖਤਰੇ ਨਾਲ ਖੇਡ ਰਹੇ ਨੇ। ਜਿਹੜੀ ਉਹ ਲੱਗੀ ਹੋਈ ਆ ਉਹ ਲੱਕੜ ਆ ਗਈ, ਉਹ ਪੱਥਰ ਆ। ਜੇ ਹੁਣ ਇਹਦੇ ਵਿੱਚ ਵੀ ਜਾਣਾ ਪੈ ਗਿਆ ਕਿਸੇ ਵੇਲੇ, ਇਹ ਮੰਨ ਕੇ ਚੱਲੋ ਫਰਜ਼ ਕਰ ਲਓ ਵੀ ਇਹ ਟੁੱਟ ਵੀ ਸਕਦੀ ਹੈਗੀ ਹਨਾ। ਤੇ ਇਹ ਖੂਹ ਹੈਗਾ ਜ਼ਿਆਦੇ ਉਹ ਨਹੀਂ ਹੈਗਾ, ਜ਼ਿਆਦੇ ਮਜ਼ਬੂਤ ਨਹੀਂ ਹੈਗਾ। ਮੈਨੂੰ ਐ ਲੱਗਦਾ ਵੀ ਇੱਥੋਂ ਆਹ ਪੰਜ ਸੱਤ ਫੁੱਟ ਪੱਕਾ ਗਾ, ਬਾਕੀ ਇਹ ਕੱਚਾ ਗਾ, ਬਾਕੀ ਉਹ ਥੱਲੇ ਜ਼ਮੀਨ ਆ ਜਿਹੜੀ ਹਨਾ। ਤੇ ਇੱਥੇ ਤੱਕ ਹੀ ਇਹਦੀ ਜਿਹੜੀ ਸਥਿਤੀ ਪੂਰੀ ਕੰਡੀਸ਼ਨ ਆ ਜਿਹੜੀ ਪੂਰੀ ਪ੍ਰੋਪਰ ਆ ਗਈ। ਕਿਉਂਕਿ ਇੱਥੇ ਮੈਂ ਹੈਰਾਨ ਇਸ ਗੱਲ ਤੇ ਆਗਾ ਵੀ ਜਿਹੜੇ ਇੱਥੋਂ ਦੇ ਲੋਕ ਨੇ ਧੰਨ ਨੇ ਹਨਾ, ਜਿਹੜੇ ਇੱਥੋਂ ਦਾ ਪਾਣੀ ਵਰਤ ਰਹੇ ਨੇ, ਕਿਵੇਂ ਉਹਨੂੰ ਵਰ- ਕਿਉਂਕਿ ਸਾਨੂੰ ਖੁਦ ਇੱਥੇ ਖੜਿਆਂ ਨੂੰ, ਉਰੇ ਖੜਿਆਂ ਨੂੰ, ਸਾਨੂੰ ਬਾਹਰ ਖੜਿਆਂ ਨੂੰ ਜਿਹੜਾ ਬਹੁਤ ਡਰ ਲੱਗ ਰਿਹਾ ਹੈਗਾ ਹਨਾ। ਸੋ ਧੰਨਵਾਦ ਕਰਿਆ ਕਰੋ ਇਹੋ ਜਿਹੇ ਲੋਕਾਂ ਦੀ ਜਿਹੜੀ ਸੋਚ ਨੂੰ ਅੱਗੇ ਜ਼ਰੂਰ ਪਹੁੰਚਾਇਆ ਕਰੋ, ਕਿਉਂਕਿ ਇਹਨਾਂ ਨੂੰ ਦੇਖ ਦੇਖ ਕੇ ਜਿਹੜੇ ਲੋਕ ਨੇ ਕਿਉਂਕਿ ਪਾਣੀ ਜਿਹੜੀ ਕਦਰ ਕਰਿਆ ਕਰਨ ਹਨਾ। ਪਾਣੀ ਦੀ ਕੀਮਤ ਇਹ ਲੋਕ ਜਾਣਦੇ ਆ, ਐਮਪੀ ਦੇ ਲੋਕ ਜਾਣਦੇ ਆ। ਕਿਉਂਕਿ ਅਸੀਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਇੱਥੇ ਦੇਖ ਰਹੇ ਹਾਂ ਖੂਹਾਂ ਤੋਂ ਪਾਣੀ ਸਾਈਕਲਾਂ ਦੇ ਉੱਪਰ ਕਿਸ ਤਰ੍ਹਾਂ ਲੈ ਕੇ ਆ ਰਹੇ ਨੇ ਹਨਾ। ਸਾਰਾ ਦਿਨ ਹੀ ਲੋਕ ਕੰਮ ਕਰੀ ਜਾਂਦੇ ਨੇ ਹਨਾ। ਬਹੁਤ ਚੰਗੀ ਗੱਲ ਆ ਕਿਉਂਕਿ ਸਾਰਾ ਦਿਨ ਕੰਮ ਕਰਨਾ, ਪਰ ਸਾਡੇ ਪੰਜਾਬ ਦੇ ਪੰਜਾਬ ਵਰਗੀ ਮੌਜ ਯਾਰ ਕਿਤੇ ਨਹੀਂ ਮਿਲਣੀ, ਕਿਤੇ ਸਰਦਾਰੀ ਨਹੀਂ ਮਿਲਣੀ। ਅਸੀਂ ਨਜ਼ਾਰੇ ਲੁੱਟ ਰਹੇ ਆਂਗੇ ਹਨਾ। ਸੋ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।